ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਬਹੁਤ ਹੀ ਸੋਹਣੀ ਤੇ ਪਿਆਰੀ ਜਿਹੀ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ ਸਾਡੇ ਚੈਨਲ ਤੇ ਆਉਣ ਲਈ, ਸਾਡੀ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਅੱਜ ਵਾਲੇ ਸੂਟ ਹੈ ਜਿਹੜੇ ਜੀ, ਇਹ ਬਹੁਤ ਹੀ ਜ਼ਿਆਦਾ ਸੋਹਣੇ ਹੈ ਜੀ। ਪਿਓਰ ਕਾਟਨ ਦੇ ਆਉਣਗੇ ਜੀ ਸੂਟ। ਪਿਓਰ ਕਾਟਨ ਦੀ ਡਿਜੀਟਲ ਪ੍ਰਿੰਟ ਦੀ ਸ਼ਰਟ ਆਊਗੀ ਜੀ, ਨਾਲ ਪਲੇਨ ਬਾਟਮ ਆਊਗੀ, ਪਲੇਨ ਹੀ ਦੁਪੱਟਾ ਆਊਗਾ ਕਾਟਨ ਦਾ। ਦੁਪੱਟਾ ਪੂਰਾ ਖੁੱਲ੍ਹਾ ਡੁੱਲ੍ਹਾ ਜੀ ਢਾਈ ਮੀਟਰ ਦਾ ਤੇ ਬਹੁਤ ਹੀ ਸੋਹਣੇ ਕਲਰ ਡਿਜ਼ਾਈਨ ਹੈ ਜੀ। ਸਾਰੇ ਡਿਜ਼ਾਈਨ ਨਵੇਂ ਆ ਗਏ ਜੀ, ਸਾਰੇ ਪ੍ਰਿੰਟ ਨਵੇਂ ਹੈ ਜੀ, ਸਾਰੇ ਕਲਰ ਨਵੇਂ ਹੈ। ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ ਜੀ। ਇਹ ਵਾਲੇ ਸੂਟ ਆਉਣਗੇ ਜੀ ਬਰਬਰੀ ਦੇ। ਬਹੁਤ ਸੋਹਣੀ ਬਰਬਰੀ ਦੀ ਸ਼ਰਟ ਹੈ ਜੀ, ਨਾਲ ਬਰਬਰੀ ਦਾ ਹੀ ਦੁਪੱਟਾ ਹੈ ਜੀ ਢਾਈ ਮੀਟਰ ਦਾ। ਢਾਈ ਮੀਟਰ ਸ਼ਰਟ ਹੈ ਜੀ ਤੇ ਢਾਈ ਮੀਟਰ ਹੀ ਬਾਟਮ ਦਾ ਸਟੱਫ ਹੈ ਜੀ। ਮਸਲੀਨ ਦਾ ਸਟੱਫ ਆਊਗਾ ਜੀ ਬਾਟਮ ਦਾ। ਪਿਓਰ ਮਸਲੀਨ ਹੈ ਜੀ, ਬਹੁਤ ਸੋਹਣੀ ਤੇ ਬਹੁਤ ਹੀ ਜ਼ਿਆਦਾ ਪਿਆਰੇ ਇਹਨਾਂ ਦੇ ਕਲਰ ਹੈ। ਸਿੰਪਲ ਸੋਬਰ ਸਰਦਾਰੀ ਜੇ ਸੂਟ ਹੈ ਜੀ। ਬਹੁਤ ਹੀ ਸੋਹਣੇ ਸੋਹਣੇ ਤੇ ਪਿਆਰੇ ਪਿਆਰੇ ਜੇ ਸੂਟ ਹੈ ਜੀ। ਇਹ ਵਾਲੇ ਸੂਟ ਵੀ ਬਰਬਰੀ ਦੇ ਆਉਣਗੇ ਜੀ। ਇਹ ਬਰਬਰੀ ਲਾਈਨਿੰਗ ਹੈ ਜੀ। ਇਹ ਨਵਾਂ ਸਟੱਫ ਆਇਆ ਜੀ। ਉਹ ਬਰਬਰੀ ਜੂਟ ਹੈ ਜੀ, ਉਹਦੇ ਵਿੱਚ ਚੈੱਕ ਬਣਿਆ ਹੁੰਦਾ ਜੀ ਬਰਬਰੀ ਦਾ। ਇਹਦੇ ਵਿੱਚ ਲਾਈਨਿੰਗ ਬਣੀ ਹੋਈ ਹੈ ਜੀ ਬਰਬਰੀ ਦੀ। ਸੂ ਸਟੱਫ ਇਹ ਵੀ ਬਰਬਰੀ ਦਾ ਹੀ ਹੈ ਜੀ। ਨਾਲ ਇਹਦੇ ਬਹੁਤ ਸੋਹਣੀ ਬਾਟਮ ਹੈ ਜੀ, ਨਾਲ ਬਹੁਤ ਹੀ ਸੋਹਣੀ ਡਿਜੀਟਲ ਪ੍ਰਿੰਟ ਦੀ ਸ਼ਰਟ ਆਊਗੀ ਜੀ। ਇਹ ਵਾਲੇ ਸੂਟ ਵੀ ਬਰਬਰੀ ਦੇ ਹੀ ਆਉਣਗੇ ਜੀ। ਢਾਈ ਢਾਈ ਮੀਟਰ ਦੀ ਕੱਟ ਆਊਗੀ, ਇਹ ਬਿਨਾਂ ਦੁਪੱਟੇ ਤੋਂ ਆਉਣਗੇ ਜੀ। ਇਹ ਵਾਲੇ ਸੂਟ ਕਾਟਨ ਦੇ ਹੈ ਜੀ, ਨਾਲ ਇਹਨਾਂ ਦੇ ਚਿਕਨ ਦੀ ਬਾਟਮ ਹੈ ਜੀ। ਬਹੁਤ ਹੀ ਪਿਆਰੇ ਜਿਹੇ ਇਹਨਾਂ ਦੇ ਰੰਗ ਹੈ, ਬਹੁਤ ਹੀ ਪਿਆਰੇ ਪਿਆਰੇ ਜਿਹੇ ਡਿਜ਼ਾਈਨ ਹੈ ਜੀ। ਜਿਹੜਾ ਵੀ ਸੂਟ ਪਸੰਦ ਹੋਵੇ, ਸਕਰੀਨਸ਼ਾਟ ਭੇਜ ਕੇ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਆਪਦੀ ਬੁਕਿੰਗ ਕਰਵਾ ਸਕਦੇ ਹੋ ਜੀ। ਡਿਜੀਟਲ ਪ੍ਰਿੰਟ ਦੀ ਸ਼ਰਟ ਆਊਗੀ ਜੀ ਇਹਨਾਂ ਦੇ ਨਾਲ। ਇਹ ਬਿਨਾਂ ਦੁਪੱਟੇ ਤੋਂ ਹੈ ਜੀ। ਜੇ ਕਿਸੇ ਵੀ ਭੈਣ ਨੇ ਦੁਪੱਟਾ ਰੈਡੀ ਕਰਵਾਉਣਾ ਤਾਂ ਤੁਸੀਂ ਸਾਡੇ ਤੋਂ ਦੁਪੱਟਾ ਵੀ ਰੈਡੀ ਕਰਵਾ ਸਕਦੇ ਹੋ ਜੀ। ਆਪਣੇ ਕੋਲੇ ਸਾਰੇ ਤਰ੍ਹਾਂ ਦੇ ਦੁਪੱਟੇ ਹੁੰਦੇ ਆ ਜੀ। ਕੋਈ ਵੀ ਦੁਪੱਟਾ ਤੁਸੀਂ ਆਪਣੇ ਤੋਂ ਲੈ ਸਕਦੇ ਹੋ, ਜਿਵੇਂ ਦਾ ਵੀ ਤੁਸੀਂ ਕਹੋਗੇ, ਟਾਈ ਡਾਈ ਦਾ ਜਾਂ ਪਲੇਨ, ਜਿਵੇਂ ਦਾ ਵੀ ਤੁਸੀਂ ਕਹੋਗੇ ਆਪਾਂ ਉਵੇਂ ਦਾ ਤੁਹਾਨੂੰ ਦੁਪੱਟਾ ਰੈਡੀ ਕਰਵਾ ਦਾਂਗੇ ਜੀ। ਅਤੇ ਦੁਪੱਟਾ ਤੁਸੀਂ ਕਾਟਨ ਦਾ ਵੀ ਲੈ ਸਕਦੇ ਹੋ ਜੀ। Half pure, full pure, chinon, chiffon, Burberry, muslin. Muslin ਦੇ ਵਿੱਚ ਜਿੰਨੇ ਵੀ ਆਉਂਦੇ ਆ ਜੀ, ਚੈੱਕ ਵਾਲੀ muslin, lining muslin, ਟੈਬੀ muslin, ਕੱਲੀ ਟੈਬੀ, ਟੈਬੀ organza, plain organza, full pure organza, ਸਾਰੇ ਤਰ੍ਹਾਂ ਦੇ ਦੁਪੱਟੇ ਸਾਡੇ ਕੋਲੋਂ ਤੁਹਾਨੂੰ ਮਿਲ ਜਾਣਗੇ। ਤੁਸੀਂ ਕੋਈ ਵੀ ਦੁਪੱਟਾ ਰੈਡੀ ਕਰਵਾ ਸਕਦੇ ਹੋ। ਇਹ ਵਾਲੇ ਸੂਟਾਂ ਦੇ ਨਾਲ ਦੁਪੱਟਾ ਆਲਰੇਡੀ ਰੈਡੀ ਹੈ ਜੀ। ਕੋਰਾ ਕਾਟਨ ਦੀ ਬਾਟਮ ਆਊਗੀ ਤੇ ਪ੍ਰਿੰਟਡ ਸ਼ਰਟ ਆਊਗੀ ਜੀ, ਨਾਲ ਬਹੁਤ ਸੋਹਣਾ ਚਿਕਨ ਦਾ ਦੁਪੱਟਾ ਆਊਗਾ ਪੂਰਾ ਵਧੀਆ।
ਪੂਰਾ ਐਵੇਂ ਛੋਟੇ ਛੋਟੇ ਦੁਪੱਟੇ ਨਹੀਂ ਹੈਗੇ ਜੀ, ਬਹੁਤ ਸੋਹਣੇ ਦੁਪੱਟੇ ਆ। ਇਹ ਵਾਲੇ ਸੂਟ ਪਿਓਰ ਕਾਟਨ ਦੇ ਆਉਣਗੇ ਜੀ। ਕਾਟਨ ਦੀ ਸ਼ਰਟ ਆਊਗੀ, ਕਾਟਨ ਦੀ ਬਾਟਮ ਆਊਗੀ ਜੀ। ਡਿਜੀਟਲ ਪ੍ਰਿੰਟ ਦੀ ਸ਼ਰਟ ਹੈ ਜੀ, ਨਾਲ ਪਲੇਨ ਬਾਟਮ ਹੈ। ਬਹੁਤ ਹੀ ਜ਼ਿਆਦਾ ਸੋਹਣਾ ਤੇ ਬਹੁਤ ਹੀ ਜ਼ਿਆਦਾ ਸੌਫਟ ਸਟੱਫ ਹੈ ਜੀ। ਕੋਈ ਵੀ ਤੁਸੀਂ ਸੂਟ ਆਰਡਰ ਕਰ ਸਕਦੇ ਹੋ। ਜੇ ਕਿਸੇ ਭੈਣ ਨੇ ਵਰਕ ਕਰਾਉਣਾ ਹੈ ਬਾਟਮ ਤੇ ਜਾਂ ਸ਼ਰਟ ਤੇ, ਤਾਂ ਤੁਸੀਂ ਸਾਡੇ ਤੋਂ ਵਰਕ ਵੀ ਕਰਵਾ ਸਕਦੇ ਹੋ। ਜੇ ਤੁਸੀਂ ਕੋਈ ਪਲੇਨ ਸੂਟ ਸਾਡੇ ਤੋਂ ਰੈਡੀ ਕਰਵਾਉਣਾ, ਵਰਕ ਕਰਵਾਉਣਾ, ਤਾਂ ਤੁਸੀਂ ਸਾਡੇ ਤੋਂ ਉਹ ਵੀ ਕਰਵਾ ਸਕਦੇ ਹੋ। ਤੁਸੀਂ ਸਾਡੇ ਤੋਂ hand work, machine work, paint work, all type painting, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਤੁਸੀਂ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ ਜੀ। ਅਸੀਂ ਵੀਡੀਓ ਪਾਉਂਦੇ ਰਹਿੰਦੇ ਹਾਂ ਜੀ ਵਰਕ ਵਾਲੇ ਸੂਟਾਂ ਦੀਆਂ। ਉਹਦੀਆਂ ਲੰਬੀਆਂ ਵੀਡੀਓ ਨਹੀਂ ਪਾਈਆਂ ਜੀ, ਪਹਿਲਾਂ ਪਾਈਆਂ ਸੀਗੀਆਂ, ਹੁਣ ਨਹੀਂ ਪਾਈਆਂ ਜੀ। ਹੁਣ ਆਪਾਂ ਤੁਹਾਨੂੰ ਲੰਬੀ ਵੀਡੀਓ ਵੀ ਪਾ ਦਾਂਗੇ ਜੀ ਵਰਕ ਵਾਲੇ ਸੂਟਾਂ ਦੀ ਪੂਰੀ ਡਿਟੇਲ ਦੇ ਨਾਲ ਜੀ। ਤੁਸੀਂ ਸਾਡੇ ਕੰਮ ਦੀ ਸਫਾਈ ਸਾਡੇ ਚੈਨਲ ਤੇ ਜਾ ਕੇ ਸਾਡੀ ਵੀਡੀਓ ਦੇਖ ਕੇ ਚੈੱਕ ਕਰ ਸਕਦੇ ਹੋ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ। Thank you.